ਹਾਂਜੀ, ਬਰਾੜ farm YouTube channel, Facebook page ਤੇ ਤੁਹਾਡਾ ਸਵਾਗਤ ਹੈ। ਅੱਜ ਆਏ ਜੀ ਤੂੜੀ ਦੀ ਬੋਲੀ ਤੇ ਕੋਟਕਪੂਰਾ ਮੰਡੀ। ਤਰੀਕ ਹੋ ਗਈ ਹੈ ਪੰਦਰਾਂ ਦਸੰਬਰ ਦੋ ਹਜ਼ਾਰ ਪੱਚੀ, ਵੀ ਠੰਡ ਹੋ ਚੁੱਕੀ ਹੈ ਫੁੱਲ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਤੁਹਾਡੇ ਲਈ ਆਪਾਂ ਰੋਜ਼ ਦੀ ਤਰ੍ਹਾਂ ਬਈ ਲੈ ਕੇ ਆਉਣੇ ਆ ਤੂੜੀ ਦੀ ਬੋਲੀ ਕੋਟਕਪੂਰਾ ਮੰਡੀ ਲਾਈਵ। ਲਓ ਵੀ ਵੇਹਣੇ ਬਾਕੀ ਕੀ ਮਾਹੌਲ ਬਣਦਾ ਅੱਜ ਦਾ।
ਅੰਦਰ ਦੀ ਆ ਬਾਈ, ਕਿਹਦੀ ਆ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਬਾਈ। ਹੋ ਗਿਆ ਟਾਈਮ ਬਾਈ? ਬੋਲੋ ਹੀ ਬੋਲੋ।
ਟਰਾਲੀ ਇਧਰ ਵੀ ਖੜੀ ਆ ਇੱਕ।
ਖੜੀ ਆ, ਅੱਗੇ ਵੀ ਖੜੀ ਆ।
ਲਓ ਜੀ, ਪਰਲੇ ਬੰਨੇ ਵੀ ਕਹਿੰਦੇ ਟਰਾਲੀ ਖੜੀ ਆ ਤੇ ਉੱਧਰ ਜਾ ਆਉਣੇ ਆ ਫਿਰ, ਚੱਕਰ ਹੀ ਕੋਈ ਨਹੀਂ। ਲਓ ਜੀ, ਇੱਧਰ ਵੀ ਖੜੀ ਇੱਕ ਮਹਿੰਦਰਾ। ਲਓ ਬਈ, ਆ ਗਏ ਆਪਾਂ ਇੱਧਰਲੇ ਪਾਸੇ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਲਓ ਜੀ, ਬਾਕੀ ਵੇਹਣਾ ਵੀ ਕੀ ਮਾਹੌਲ ਬਣਦਾ ਅੱਜ ਦਾ, ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਲਓ ਜੀ,
ਅੰਦਰ ਦੀ ਤੂੜੀ ਬੋਲੋ ਬਾਈ।
ਭਰ ਕੇ ਫੜਾ ਇਹਨੂੰ ਐ, ਮੈਂ ਕਹਿੰਦਾ
ਬੋਲੋ ਹੀ ਬੋਲੋ। ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਵੀਹ, ਪੱਚੀ, ਤੀਹ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਤਿੰਨ ਸੌ ਪੈਂਹਠ ਰੁਪਏ, ਸੱਤਰ ਰੁਪਏ, ਪਝੱਤਰ ਰੁਪਏ, ਅੱਸੀ, ਚਾਰ
ਪਹਿਲਾ ਨਾਗ ਹੈ ਜੀ।
ਚਾਰ ਸੌ ਕਰਦੇ ਯਾਰ, ਪੰਜ ਕਰ।
ਸੌ, ਪੰਜ, ਵੀਹ, ਪੱਚੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਪੰਜ ਸੌ, ਪੰਜ ਸੌ ਰੁਪਿਆ ਬੋਲਾ ਬਾਈ ਕਿਨੇ।
ਪੱਚੀ,
ਲਓ ਜੀ, ਪਹਿਲਾ ਨਾਗ ਹੀ ਪੰਜ ਸੌ ਰੁਪਈਏ ਹੋ ਗਿਆ, ਜੋ ਕਿ ਕਿਸਾਨ ਭਰਾਵੋ ਪਹਿਲਾ ਨਾਗ ਸੀ, ਪੰਜ ਸੌ ਰੁਪਈਏ ਚੜ੍ਹ ਗਿਆ ਬਈ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਈ। ਅੱਗੇ ਵੇਹਣੇ ਕੀ ਮਾਹੌਲ ਬਣਦਾ, ਬਾਕੀ ਆ ਜਾਓ। ਬਾਕੀ ਬਈ ਆ ਜਾਓ, ਵੇਹਣੇ ਕੀ ਮਾਹੌਲ ਬਣਦਾ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ, ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ।
ਆ ਮੰਡੀ 'ਚ ਚਾਲੀ ਦੀ ਬਹੁਤ ਸੀਗੀ, ਆ ਮੰਡੀ 'ਚ ਚਾਲੀ ਰੁਪਏ, ਦਸ ਪੰਜੀ ਕਾਲਜ 'ਚ ਪੈਂਤੀ ਦਿੰਦੇ ਸਨ।
ਲਓ ਜੀ, ਸਾਢੇ ਤਿੰਨ ਸੌ ਤੋਂ ਬੋਲੀ ਸ਼ੁਰੂ ਹੋ ਗਈ।
ਸੱਠ, ਪੈਂਹਠ, ਸੱਤਰ, ਪਝੱਤਰ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਚਾਰ ਸੌ ਅੱਸੀ ਬੋਲਾਂਗੇ ਨੇ, ਪਚਾਸੀ, ਨੱਬੇ, ਪੰਜ ਸੌ, ਪੰਜ ਸੌ ਬੋਲਦਾ ਕੋਈ?
ਲਓ ਜੀ, ਦੂਜਾ ਨਾਗ ਵੀ ਜੋ ਕਿ ਪੰਜ ਸੌ ਹੀ ਹੋ ਗਿਆ। ਦੂਜਾ ਨਾਗ ਸੀ ਪੰਜ ਸੌ ਹੀ ਇਹ ਹੋਇਆ ਜੀ, ਪਹਿਲਾਂ ਵੀ ਪੰਜ ਸੌ ਹੀ ਆ। ਅਗਲੇ ਨਾਗ ਦਾ ਬਿਨਾਂ ਕਿੱਥੋਂ ਕਿੱਥੇ ਕਰਿਆ ਜਾਂਦਾ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਇਹ ਤਾਂ ਗੱਲ ਪੱਲੀਆਂ ਹੋਰ ਗਏ ਸ਼ਹਿਰੋਂ ਆ ਗਏ। ਜਿਹਦੇ ਉੱਤੇ ਪਈ ਜਾਂਦੀ
ਹੈ ਨਹੀਂ ਯਾਰ, ਅੰਦਰ ਦੀ ਤੂੜੀ ਵਧੀਆ। ਚਾਰ ਸੌ ਯਾਰ, ਚਾਰ ਸੌ। ਆ ਬਾਈ ਕਿਵੇਂ ਨਿਕਲਦੀ ਇੱਥੋਂ ਕਿਹਦਾ ਸਾਰਾ। ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ ਸੌ ਬੋਲਾਂਗੇ ਨੇ।
ਲਓ ਜੀ, ਪੰਜ ਸੌ ਰੁਪਈਆ। ਤੀਜਾ ਨਗ ਵੀ ਪੰਜ ਸੌ ਹੀ ਹੋ ਗਿਆ ਜੀ। ਤਿੰਨਾਂ ਨਗਾਂ ਦੀ ਬੋਲੀ ਹੈ, ਤਿੰਨੇ ਨਗ ਪੰਜ ਸੌ ਰੁਪਈਏ ਹੀ ਗਏ ਆ। ਬਾਕੀ ਅੱਗੇ ਵੇਖਣੇ ਆ ਬਈ ਚੌਥਾ ਨਗ ਕਿੱਥੋਂ ਕਿੱਥੇ ਜਾਂਦਾ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜੇ ਕਿਸਾਨ ਭਰਾ ਜੁੜ ਰਹੇ ਆ ਬਈ, ਲਾਈਕ ਸ਼ੇਅਰ ਕਰਦੇ ਰਿਹਾ ਕਰੋ।
ਬੋਲੋ ਜੀ।
ਅੰਦਰ ਦੀ ਤੂੜੀ ਹੈ ਬਈ, ਵੇਹਣੇ ਆ ਨਗ ਚੌਥਾ।
ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਚੁੰਜਾ ਜੀ, ਸੱਠ, ਪੈਂਹਠ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ ਨੱਬੇ ਬੋਲਾਂਗੇ ਨੇ, ਪਚਾਨਵੇਂ, ਪੰਜ ਸੌ, ਪੰਜ, ਦਸ, ਪੰਦਰਾਂ, ਵੀਹ, ਪੰਜ ਸੌ ਵੀਹ ਰੁਪਏ ਅਗਲੇ ਪੱਚੀ, ਪੱਚੀ ਬੋਲਦਾ ਕੋਈ? ਆ ਜਾ ਫਿਰ।
ਲਓ ਜੀ, ਇਹ ਨਗ ਦਾ ਰੇਟ ਹੋ ਚੁੱਕਿਆ। ਲਓ ਵੀ ਆਹ ਨਗ ਦਾ ਰੇਟ ਵੇਹਣੇ, ਫਿਰ ਕਰਦੇ ਹਾਂ ਵੀਡੀਓ ਨੂੰ ਐਂਡ ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ।
ਜਦੋਂ ਮੈਂ ਕੱਲ ਜਾਣੀ ਆ ਫਿਰ ਦਸ ਵੀ ਇੱਧਰ ਕੀ ਇੱਧਰ।
ਲਓ ਵੀ ਬਾਕੀ ਇਹਨੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਦੇ। ਜਿਹੜੇ ਕਿਸਾਨ ਭਰਾ ਲਾਈਕ ਐਂਡ ਸ਼ੇਅਰ ਨਹੀਂ ਕਰਦੇ, ਗੱਲ ਨਹੀਂ ਬਣਦੀ। ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ।
ਉਹ ਤੈਨੂੰ ਇਹ ਦੇਖ ਕੇ ਮੈਨੂੰ ਚੱਕੇ ਨਹੀਂ।
ਅੱਛਾ, ਇਹਦੀ ਗੱਲ ਕਰ ਰਹੇ ਹੋ।
ਹਾਂ, ਜਾਣਦਾ ਹੀ ਨਹੀਂ ਅੱਜ।
ਕਿਉਂ ਚੰਨ ਨੂੰ ਕੀ ਆ ਇੱਥੇ?
ਅੰਦਰ ਦੀ ਬਾਈ, ਅੰਦਰ ਦੀ ਤੂੜੀ ਬੋਲੋ ਜੀ। ਚਾਰ ਸੌ, ਚਾਰ ਸੌ, ਚਾਰ ਸੌ
ਹੋਰ ਲੈਂਦੀਆਂ।
ਬਸ ਠੀਕ ਹੈ।
ਪੰਜ, ਦਸ, ਪੰਦਰਾਂ, ਵੀਹ, ਪੱਚੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ ਹੈ ਬਈ।
ਪੰਜ ਘਟਾਈ।
ਚਾਰ ਸੌ ਸੱਤਰ ਬੋਲਾਂਗੇ ਨੇ। ਚਾਰ ਸੌ ਸੱਤਰ ਬਾਈ ਕਿਹਦੀ ਆ?
ਲਓ ਜੀ, ਆ ਨਗਦਾ ਚਾਰ ਸੌ ਸੱਤਰ ਰੇਟ ਹੋ ਗਿਆ ਤੇ ਬਹੁਤ ਬਹੁਤ ਧੰਨਵਾਦ। ਤਰੀਕ ਸੀਗੀ ਅੱਜ ਪੰਦਰਾਂ ਜੀ। ਧੰਨਵਾਦ।